ਸਤਿ ਸ੍ਰੀ ਅਕਾਲ ਜੀ ਸੱਜਣੋ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਸੱਜਣੋ, ਰਿਕੁਐਸਟ ਬੇਨਤੀ ਆ ਕਿ ਆਪਣੀ ਨਰਕ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ, ਕੋਈ ਵੀ ਉਲਾਂਭੇ ਵਾਲੀ ਗੱਲ ਨਾ ਰਵੇ। ਅੱਜ ਦੀ ਆਪਣੀ ਵਿਜ਼ਿਟ ਪਿੰਡ ਨੌਸ਼ਹਿਰਾ ਚੌਧਰੀ ਵਾਲਾ, ਜ਼ਿਲ੍ਹਾ ਤੇ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ, ਬਾਈ ਪਲਵਿੰਦਰ ਰਾਣੇ ਕੋਲ ਪਹੁੰਚੇ ਹਾਂ। ਕਰਦੇ ਹਾਂ ਵਧੇਰੇ ਜਾਣਕਾਰੀ ਸਾਂਝੀ, ਫਰਜ਼ ਸਮਝ ਕੇ ਜੁੜੇ ਰਹੋ ਐਂਡ ਤੱਕ ਜੀ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਜੀ?
ਚੜ੍ਹਦੀ ਕਲਾ, ਵਧੀਆ ਜੀ।
ਹਾਂਜੀ, ਚੜ੍ਹਦੀ ਕਲਾ ਜੀ, ਮਹਾਰਾਜ ਬਾਬਾ ਬੁੱਢਾ ਸਾਹਿਬ ਹਰ ਕਿਸੇ ਤੇ ਕਿਰਪਾ ਕਰੇ।
ਠੀਕ ਹੈ ਜੀ, ਐਡਰੈਸ ਕਰੀਏ ਨੋਟ।
ਨੰਬਰ ਹੈਗਾ 99। ਹਾਂਜੀ ਸੰਧੂ ਸਾਹਿਬ, ਦੂਜਾ ਮਹਾਰਾਜ ਚਲੋ ਬਾਬਾ ਬੁੱਢਾ ਸਾਹਿਬ ਕਿਰਪਾ ਕਰੇ ਤੇ ਮੇਲਾ ਚੱਲਣ ਡਿਆ ਮਹਾਰਾਜ ਦਾ, ਬਹੁਤ ਸੋਹਣਾ ਚੱਲਿਆ ਹੈ ਤੇ ਹਾਂਜੀ ਆਨੰਦ ਬੱਝੇ ਰਹੇ ਆ।
ਹਾਂ ਨੋਨੀ ਆਨੰਦ। ਬਿਲਕੁਲ ਬਿਲਕੁਲ।
ਮਹਾਰਾਜ ਕਿਰਪਾ ਕਰੇ ਹਰ ਕਿਸੇ ਤੇ, ਭੈਣ ਭਰਾ ਤੇ। ਤੇ ਸੰਧੂ ਸਾਹਿਬ, ਪਿੰਡ ਆਪਣਾ ਨੌਸ਼ਹਿਰਾ ਪੰਨੂਆਂ, ਤਹਿਸੀਲ ਤਰਨਤਾਰਨ। ਠੀਕ ਹੈ ਜੀ, 99 156 ਨੰਬਰ, 86553।
ਠੀਕ ਆ। ਤੇ ਆ ਪਹਿਲਣ ਵੈੜ ਬਾਈ ਖੁੱਲ ਗਈ।
ਇਹ ਪਹਿਲਣ ਵੈੜ ਪਤਲੂਨ ਸੂਈ ਆ ਜੀ।
ਮਗਰ ਸੱਜਣੋ ਵੱਛੀ ਆ ਗਈ, ਬਿਲਕੁਲ ਗਿੱਲਾ ਨਾੜੂ ਆ ਵੱਛੀ ਅਜੇ।
ਹਾਂਜੀ,
ਤੇ ਲਓ ਜੀ, ਲਾਇਓ ਬਾਈ ਲਾਇਓ, ਘੁਮਾ ਲਿਓ। ਲਓ ਜੀ,
ਜਰਸੀ ਸੰਧੂ ਸਾਹਿਬ, ਵੱਛੀ ਮਗਰ।
ਵੱਛੀ ਬਹੁਤ ਚੰਗੀ ਆ ਨਾ।
ਹਾਂ, ਪਰਸੋਂ ਸੂਈ ਆ, ਨਾੜੂ ਨਾਲ ਹੀ ਆ ਜੇ।
ਠੀਕ ਹੈ,
ਆਵੇ ਨਾੜੂ ਨਾਲ ਹੀ ਆ।
ਕੈਮਰੇ ਤੋਂ ਡਰਦੀ ਹੈ ਨਾ। ਬੰਦ ਹੋ ਬੰਦ ਬੰਦ ਹੋ ਬੰਦ।
ਹਾਂਜੀ ਹਾਂਜੀ, ਕੈਮਰੇ ਡਰਦੀ ਕਰਕੇ ਉਹ ਤਾਂ ਠੰਡੀ ਧੀਰੀ ਆ।
ਠੀਕ ਹੈ।
ਹਾਂਜੀ,
ਲਓ ਸੱਜਣੋ ਥਾਂ। ਤੇ ਰੇਟ ਬਾਈ ਜੀ?
ਕਈ ਡੰਗਰ ਕੈਮਰੇ ਡਰਦੇ। ਹਾਂਜੀ, ਰੇਟ ਸੰਧੂ ਸਾਹਿਬ ਭਾਵੇਂ 50 ਕਰਾ ਲਈਏ, 45 ਕਰਾ ਲਈਏ, 43 ਦੀ ਹਾਂ ਨਾ।
ਰੇਟ? ਠੀਕ ਆ। ਦੂਜੇ ਨੰਬਰ ਤੇ ਆ ਗਈ ਵੱਡੀ ਵੈੜ ਹਨਾ।
ਵੱਡੀ।
ਕਿੰਨਾ ਕੁ ਦੁੱਧ ਭਰਿਆ?
ਇਹ ਘਰ ਵਾਲਿਆਂ ਤੋਂ ਜਿੰਨਾ ਤੋਂ ਲਈ ਸੰਧੂ ਸਾਹਿਬ, ਉਹ ਤੇ ਆਂਦੇ ਸੀ 25 ਲੀਟਰ ਚੋਇਆ, ਪਰ ਆਪਾਂ 20 ਦਾ ਆਨੇ ਵੀ 20 ਚ ਜੀ।
ਨਹੀਂ ਆਪਾਂ ਨਹੀਂ ਗਏ। ਹਾਂ ਚਲੋ ਤੋਰ ਦਈਏ।
ਚਲੋ ਭਾਂਡਾ ਭੁੰਡਾ ਚੋਂ ਸੁੱਖਣਾ ਸੋਹਣਾ ਵਾ।
ਹਾਂ ਲੈ ਜਾਊਗੀ ਅੱਜ ਸੂਪੇ ਰਾਤ ਤੱਕ ਭਾਵੇਂ।
ਹਾਂਜੀ ਹਾਂਜੀ, ਸੰਧੂ ਸਾਹਿਬ ਰਾਤ ਨੂੰ ਸੂਪੇ, ਅੱਜ ਸੂਪੇ,
ਸੱਜਣੋ ਤਿਆਰ ਹੀ ਆ। ਹਾਂ ਸਹੀ ਗੱਲ ਆ,
ਫੁੱਲ ਵੱਡੀ ਆ।
ਬਿਲਕੁਲ ਬਿਲਕੁਲ। ਮੋੜ ਲਿਆਓ। ਲਓ ਸੱਜਣੋ, ਲੇਵਾ ਬੰਦਰ ਵੀ ਚੰਗੀ ਹੈ। ਲਾਇਓ ਬੰਦ।
ਤੇ ਬਾਈ ਜੀ ਦਾ ਰੇਟ?
ਬਾਈ ਜੀ, ਫਿਕਸ ਹੀ ਰੇਟ ਆ। ਕਰਨ ਨੂੰ ਭਾਵੇਂ 65 ਕਰ ਲਈਏ, ਦੋ ਛੱਡ ਦਈਏ 60 ਚੋਂ।
ਠੀਕ ਆ ਬਾਈ ਜੀ। ਆ ਆ ਗਈ ਚੌਥੇ ਨੰਬਰ ਤੇ ਸੂਈ ਸਵਾਈ, ਹਨਾ?
ਇਹ ਸੂਈ ਸਵਾਈ, ਇਹ ਵੀ ਤਾਜੀ ਸੂਈ ਆ।
ਠੀਕ ਆ ਬਾਈ ਜੀ। ਮਗਰ ਵੱਛਾ ਨਾ?
10 11 ਲੀਟਰ ਦੁੱਧ ਆ। ਇਹ ਵੱਛਾ ਮਗਰ।
ਚੱਲ ਤੋਰ ਦੇ। ਆਹ ਸੱਜਣਾ ਬੱਚਾ ਜਾਂਦਾ ਜੀ। ਆਹ ਗਾਂ ਜੀ, ਦੁੱਧ 10 ਕਿਲੋ ਮੰਨ ਕੇ ਕੋਈ ਭੈਣ ਭਰਾ ਸੌਦਾ ਕਰ ਲਿਓ। ਮੋੜ ਲਿਓ।
ਪੂਰੀ ਵੱਡੀ ਸੰਧੂ ਸਾਹਿਬ, ਛੋਟੀ ਨਹੀਂ ਗੀ।
ਠੀਕ ਹੈ।
ਪੂਰੇ ਵੱਡੀਆਂ ਜਾਂ।
ਤੇ ਰੇਟ ਬਾਈ ਜੀ ਦਾ?
ਰੇਟ ਫਿਕਸ ਜੀ ਇਹਦਾ ਵੀ ਕਰਨਾ ਵਾ, 440 ਤੋਂ ਛੱਡ ਦਈਏ।
39?
39,000 ਦੀ ਦੇ।
ਠੀਕ ਆ। ਲਓ ਸੱਜਣੋ, ਬਿਲਕੁਲ ਛੋਟੇ ਛੋਟੇ ਭਾਅ ਏ ਤੇ ਵਹਿੜਾਂ ਚੰਗੀਆਂ, ਠੀਕ ਆ। ਖਰੀਦਦਾਰੀ ਤੁਸੀਂ ਆਪਣੀ ਕਰਿਓ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।